ਸਹੀ ਹੈ, ਸਹੀ ਹੈ। ਤਾਂ ਦੇਖ ਸਕਦੇ ਹੋ ਇਹੀ ਗੋਲੇ ਨੇ ਜਿਹੜੇ ਸਿੱਟੇ ਜਾ ਰਹੇ ਨੇ। ਲੋਕ ਇੱਥੇ ਖੜੇ ਨੇ, ਬਾਈ ਕਹਿੰਦੇ ਲੋਕ ਇੱਥੇ ਖੜੇ ਨੇ, ਤਾਂ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਆਹ ਗੋਲਾ ਦਵਿੰਦਰ, ਮੈਂ ਕਹੂੰਗਾ ਇੱਕ ਵਾਰ ਆਹ ਗੋਲਾ ਜਿਹੜਾ ਜ਼ਰੂਰ ਦਿਖਾ ਦਿਓ।
ਜਿੰਨੇ ਫੱਟੜ ਹੋਏ ਨੇ।
ਇਹ ਗੋਲੇ ਨੇ ਜਿਹੜੇ ਸਿੱਟੇ ਜਾ ਰਹੇ ਨੇ ਲਗਾਤਾਰ ਕਿਸਾਨਾਂ ਦੇ ਉੱਪਰ। ਤਾਂ ਕਿਸਾਨਾਂ ਨੂੰ, ਸੈਂਕੜੇ ਕਿਸਾਨ ਨੇ ਜਿਹੜੇ ਹਰਿਆਣਾ ਪ੍ਰਸ਼ਾਸਨ ਵੱਲੋਂ ਇਹ ਗੋਲੇ ਸੁੱਟ ਕੇ ਫੱਟੜ ਕਰ ਦਿੱਤੇ ਗਏ ਨੇ। ਤਾਂ ਇਹ ਬਜ਼ੁਰਗ ਨੇ, ਬਾਈ ਜੀ ਤੁਸੀਂ ਫੜਿਆ ਸੀ ਗੋਲਾ ਇਹ?
ਹਾਂ ਹਾਂਜੀ, ਮੈਂ ਲਿਆਇਆ ਜੀ ਅੱਗੇ ਤੋਂ।
ਤੁਸੀਂ ਕਦੇ ਅੱਗੇ ਗਏ ਸੀਗੇ?
ਲੱਗੀ ਹੋਈ ਆਇਆ ਮੈਂ। ਹਾਂ, ਅੱਧਾ ਘੰਟਾ ਉੱਥੇ ਲਾ ਕੇ ਆਇਆ। ਆਹੀ ਮਾਰ ਰਿਹਾ, ਇਹ ਜਦੋਂ ਡਿੱਗਦਾ ਫਟਦਾ, ਉਦੋਂ ਬਾਅਦ ਇਹਨੇ ਸੱਟਾਂ ਮਾਰੀਆਂ ਨੇ ਜਿੰਨੇ ਮੁੰਡੇ ਜ਼ਖਮੀ ਹੋਏ ਨੇ ਅੱਜ ਆਹ ਗੋਲਾ।
ਅੱਛਾ, ਇਸ ਗੋਲੇ ਨਾਲ ਸੈਂਕੜੇ ਕਿਸਾਨ ਜਿਹੜੇ ਫੱਟੜ ਹੋਏ ਨੇ।
ਜਿੰਨੇ ਫੱਟੜ ਹੋਏ ਨੇ ਆਹ ਗੋਲੇ ਨੇ ਕਰੇ ਨੇ ਸਾਰੇ।
ਤਾਂ ਦੇਖ ਸਕਦੇ ਹੋ ਤੁਸੀਂ ਇਹ ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ। ਤਾਂ ਇਹ ਕਿਸਾਨ ਨੇ, ਇਹਨਾਂ ਨੇ ਹੀ ਵੋਟਾਂ ਪਾ ਕੇ ਤੁਹਾਨੂੰ ਤਖਤਾਂ ਤੇ ਬਿਠਾਇਆ ਤੇ ਇਹ ਗੋਲੇ ਇਹਨਾਂ ਤੇ ਸਿੱਟਦੇ ਚੰਗੇ ਲੱਗਦੇ ਹੋ? ਸੋਚਣ ਦੀ ਲੋੜ ਹੈ ਜਿਹੜੇ ਲੀਡਰ ਨੇ, ਭਾਵੇਂ ਉਹ ਸਟੇਟਾਂ ਦੇ ਲੀਡਰ ਨੇ, ਭਾਵੇਂ ਉਹ ਕੇਂਦਰ ਦੇ ਲੀਡਰ ਨੇ, ਤਾਂ ਗੋਲੇ ਸਿੱਟ ਰਹੇ ਹੋ ਤੁਸੀਂ ਕਿਸਾਨਾਂ ਤੇ, ਜਿਨ੍ਹਾਂ ਤੋਂ ਵੋਟਾਂ ਲੈ ਕੇ ਤੁਸੀਂ ਤਖਤਾਂ ਦੇ ਮਾਲਕ ਬਣੇ ਹੋ। ਤਾਂ ਬਾਪੂ ਜੀ ਕੀ ਕਹਿਣਾ ਚਾਹੁੰਦੇ ਹੋ? ਮਤਲਬ ਵੋਟਾਂ ਤਾਂ ਇਹਨਾਂ ਲੋਕਾਂ ਤੋਂ ਹੀ ਲਈ, ਵੋਟਾਂ ਤਾਂ ਇਹਨਾਂ ਲੋਕਾਂ ਤੋਂ ਹੀ ਲਈਆਂ ਨੇ, ਤਾਂ ਇਹਨਾਂ ਲੋਕਾਂ ਦੇ ਹੀ ਗੋਲੇ ਜਿਹੜੇ ਸਿੱਟੇ ਜਾ ਰਹੇ ਨੇ।
ਗੱਲ ਇਹ ਹੈ ਨਾ ਜੀ, ਜਦੋਂ ਆਪਣੇ ਕੋਲੇ ਰਾਜ ਆ ਜਾਂਦਾ ਹੈ ਉਦੋਂ ਸਾਨੂੰ ਇਹ ਹੁੰਦਾ ਵੀ ਅਸੀਂ ਇਹਨਾਂ ਲੋਕਾਂ ਤੋਂ ਕੀ ਲੈਣਾ। ਹੁਣ 2024 ਦੀ ਇਲੈਕਸ਼ਨ ਆ ਰਹੀ ਹੈ, ਸਾਨੂੰ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਇਹ ਸੋਚਣਾ ਚਾਹੀਦਾ ਹੈ ਵੀ ਇਹ ਸਰਕਾਰ ਨੂੰ ਇੱਕ ਵੀ ਸੀਟ ਨਾ ਦਈਏ ਜਿਨ੍ਹਾਂ ਨੇ ਸਾਡੇ ਤੇ ਆਹ ਬੰਬ ਮਾਰੇ ਨੇ। ਇਹ ਬਗਾਨੇ ਦੇਸ਼ਾਂ ਦੇ ਉੱਪਰ ਇਹ ਬੰਬ ਸਿੱਟੇ ਜਾਂਦੇ ਸੀ, ਬਾਰਡਰਾਂ ਤੇ ਵਰਤੇ ਜਾਂਦੇ, ਜਿਹੜੇ ਅੱਜ ਸਾਡੇ ਕਿਸਾਨਾਂ ਤੇ ਸ਼ਾਂਤਮਈ ਧਰਨਿਆਂ ਤੇ ਜਿਹੜੇ ਬੈਠੇ ਨੇ, ਇਹਨਾਂ ਦਾ ਸਾਡਾ ਪ੍ਰੋਟੈਸਟ ਕਰਨ ਦਾ ਇਹ ਹੈ ਵੀ ਅਸੀਂ ਜੰਤਰ ਮੰਤਰ ਤੇ ਕਿਸਾਨਾਂ ਨੇ ਜਾਣਾ ਸੀ, ਇਹਨਾਂ ਦਾ ਹੱਕ ਨਹੀਂ ਸੀ ਸਾਨੂੰ ਰੋਕਣ ਦਾ। ਇਜਾਜ਼ਤ ਨਹੀਂ ਓਨੀ ਇਹਨਾਂ ਦੀ ਓਨੀ ਸਾਡੀ ਹੈ। ਜੇ ਇਹਨਾਂ ਦੀ ਸਰਕਾਰ ਬਣੀ ਹੈ, ਇਹ ਨਹੀਂ ਵੀ ਲੋਕਾਂ ਦੇ ਇਹ ਬੰਬ ਮਾਰਨ। ਸਾਡੀ ਤਾਂ ਲੋਕਾਂ ਨੂੰ ਇਹ ਅਪੀਲ ਹੈ ਵੀ ਇਹਨਾਂ ਨੂੰ ਇੱਕ ਵੀ ਵੋਟ ਨਾ ਪਾਓ, ਅੱਗੇ ਵਾਸਤੇ ਆਪਾਂ ਇਹਨਾਂ ਦਾ ਇਹੀ ਹੱਲ ਕਰ ਸਕਦੇ ਹਾਂ। ਹਾਂਜੀ,
ਤਾਂ ਤੁਸੀਂ ਫੜਿਆ?
ਇਹ ਅਸੀਂ ਜੀ ਇੱਥੇ ਲੰਗਰ ਲੈ ਕੇ ਆਏ ਹਾਂ। ਇਹ ਸਾਡੇ ਸਿੰਘ ਨਾਲ ਦੇ ਅੱਗੇ ਗਏ ਸੀ, ਇਹਨਾਂ ਦੇ ਉੱਤੇ ਵਰਾਏ ਗਏ ਨੇ, ਇਹ ਉੱਪਰੋਂ ਚੁੱਕ ਕੇ ਲੈ ਕੇ ਆਏ ਨੇ ਸਾਡੇ ਸਿੰਘ। ਅਸੀਂ ਇੱਥੇ ਲੰਗਰ ਵਰਤਾ ਰਹੇ ਸੀਗੇ ਕਿਉਂਕਿ ਸਾਡਾ ਫਰਜ਼ ਹੈ ਵੀ ਲੰਗਰ ਲੈ ਕੇ ਆਉਣਾ ਕਿਸਾਨਾਂ ਵਾਸਤੇ। ਜੇ ਆਪਾਂ ਇਹ ਜਿਹੜਾ ਇਹਨਾਂ ਨੇ ਬੰਬੇ ਚਲਾਇਆ ਆਪਣੇ ਤੇ, ਜੇ ਇਹਨੂੰ ਆਪਾਂ ਚਲਾ ਦਈਏ ਇੱਥੋਂ ਕਿਸੇ ਦੇ ਉੱਪਰ ਇਸ ਤਰ੍ਹਾਂ ਵੀ ਮਾਰ ਦਈਏ ਤਾਂ ਇਹ ਵੀ ਫੱਟੜ ਤਾਂ ਵੀ ਕਰੂਗਾ। ਤੇ ਸਾਡੇ ਬੰਦੇ ਕਿੰਨੇ ਫੱਟੜ ਕਰਤੇ ਕਿਸਾਨ। ਚਲੋ ਠੀਕ ਹੈ, ਸ਼ਾਂਤ ਹੁਣ ਦੇਖੋ ਕਿਵੇਂ ਚੱਲ ਰਹੇ ਨੇ,
ਤਾਂ ਲਗਾਤਾਰ ਫੇਰ ਜਿਹੜੇ ਗੋਲੇ ਨੇ ਚੱਲ ਰਹੇ ਨੇ, ਇਸੇ ਤਰ੍ਹਾਂ ਦੇ ਗੋਲੇ, ਇਸੇ ਤਰ੍ਹਾਂ ਦੇ ਗੋਲੇ।
ਇਸੇ ਤਰ੍ਹਾਂ ਦੇ ਗੋਲੇ ਚੱਲ ਰਹੇ ਨੇ।
ਇਹ ਫਟਦਾ ਜੀ ਗੋਲਾ ਡਿੱਗ ਕੇ, ਉਸ ਤੋਂ ਬਾਅਦ ਬਹੁਤ ਭੈੜਾ ਨੁਕਸਾਨ ਕਰਦਾ, ਇਹ ਫਟ ਜਾਂਦਾ ਜੀ। ਜਿੰਨੇ ਮੁੰਡੇ ਫੱਟੜ ਕਰੇ ਨੇ ਜੀ ਆਹ ਗੋਲਿਆਂ ਨੇ ਕਰੇ ਨੇ ਸਾਰੇ ਮੁੰਡੇ ਫੱਟੜ।
ਸਹੀ ਹੈ, ਸਹੀ ਹੈ। ਤਾਂ ਦੇਖ ਸਕਦੇ ਹੋ ਇਹੀ ਗੋਲੇ ਨੇ ਜਿਹੜੇ ਸਿੱਟੇ ਜਾ ਰਹੇ ਨੇ। ਲੋਕ ਇੱਥੇ ਖੜੇ ਨੇ, ਬਾਈ ਕਹਿੰਦੇ ਲੋਕ ਇੱਥੇ ਖੜੇ ਨੇ, ਤਾਂ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਆਹ ਗੋਲਾ ਦਵਿੰਦਰ, ਮੈਂ ਕਹੂੰਗਾ ਇੱਕ ਵਾਰ ਆਹ ਗੋਲਾ ਜਿਹੜਾ ਜ਼ਰੂਰ ਦਿਖਾ ਦਿਓ।
ਜਿੰਨੇ ਫੱਟੜ ਹੋਏ ਨੇ।
ਇਹ ਗੋਲੇ ਨੇ ਜਿਹੜੇ ਸਿੱਟੇ ਜਾ ਰਹੇ ਨੇ ਲਗਾਤਾਰ ਕਿਸਾਨਾਂ ਦੇ ਉੱਪਰ। ਤਾਂ ਕਿਸਾਨਾਂ ਨੂੰ, ਸੈਂਕੜੇ ਕਿਸਾਨ ਨੇ ਜਿਹੜੇ ਹਰਿਆਣਾ ਪ੍ਰਸ਼ਾਸਨ ਵੱਲੋਂ ਇਹ ਗੋਲੇ ਸੁੱਟ ਕੇ ਫੱਟੜ ਕਰ ਦਿੱਤੇ ਗਏ ਨੇ। ਤਾਂ ਇਹ ਬਜ਼ੁਰਗ ਨੇ, ਬਾਈ ਜੀ ਤੁਸੀਂ ਫੜਿਆ ਸੀ ਗੋਲਾ ਇਹ?
ਹਾਂ ਹਾਂਜੀ, ਮੈਂ ਲਿਆਇਆ ਜੀ ਅੱਗੇ ਤੋਂ।
ਕਦੇ ਅੱਗੇ ਗਏ ਸੀਗੇ?
ਲੱਗੀ ਹੋਈ ਆਇਆ ਮੈਂ। ਹਾਂ, ਅੱਧਾ ਘੰਟਾ ਉੱਥੇ ਲਾ ਕੇ ਆਏ ਆ। ਆਹੀ ਮਾਰ ਰਹੇ, ਇਹ ਜਦੋਂ ਡਿੱਗਦਾ ਫਟਦਾ ਉਦੋਂ ਬਾਅਦ ਇਹਨੇ ਸੱਟਾਂ ਮਾਰੀਆਂ ਨੇ ਜਿੰਨੇ ਮੁੰਡੇ ਜ਼ਖਮੀ ਹੋਏ ਨੇ ਅੱਜ ਆਹ ਗੋਲਾ।
ਅੱਛਾ, ਇਸ ਗੋਲੇ ਨਾਲ ਸੈਂਕੜੇ ਕਿਸਾਨ ਜਿਹੜੇ
ਜਿੰਨੇ ਫੱਟੜ ਹੋਏ ਨੇ ਆਹ ਗੋਲੇ ਨੇ ਕਰੇ ਨੇ ਸਾਰੇ।
ਤਾਂ ਦੇਖ ਸਕਦੇ ਹੋ ਤੁਸੀਂ, ਇਹ ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ। ਤਾਂ ਇਹ ਕਿਸਾਨ ਨੇ, ਇਹਨਾਂ ਨੇ ਹੀ ਵੋਟਾਂ ਪਾ ਕੇ ਤੁਹਾਨੂੰ ਤਖਤਾਂ ਤੇ ਬਿਠਾਇਆ ਤੇ ਇਹ ਗੋਲੇ ਇਹਨਾਂ ਤੇ ਸਿੱਟਦੇ ਚੰਗੇ ਲੱਗਦੇ ਹੋ? ਸੋਚਣ ਦੀ ਲੋੜ ਹੈ ਜਿਹੜੇ ਲੀਡਰ ਨੇ, ਭਾਵੇਂ ਉਹ ਸਟੇਟਾਂ ਦੇ ਲੀਡਰ ਨੇ, ਭਾਵੇਂ ਉਹ ਕੇਂਦਰ ਦੇ ਲੀਡਰ ਨੇ, ਤਾਂ ਗੋਲੇ ਸਿੱਟ ਰਹੇ ਹੋ ਤੁਸੀਂ ਕਿਸਾਨਾਂ ਤੇ, ਜਿਨ੍ਹਾਂ ਤੋਂ ਵੋਟਾਂ ਲੈ ਕੇ ਤੁਸੀਂ ਤਖਤਾਂ ਦੇ ਮਾਲਕ ਬਣੇ ਹੋ। ਤਾਂ ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ? ਮਤਲਬ ਵੋਟਾਂ ਤਾਂ ਇਹਨਾਂ ਲੋਕਾਂ ਤੋਂ ਹੀ ਲਈ, ਵੋਟਾਂ ਤਾਂ ਇਹਨਾਂ ਲੋਕਾਂ ਤੋਂ ਹੀ ਲਈਆਂ ਨੇ, ਤਾਂ ਇਹਨਾਂ ਲੋਕਾਂ ਤੇ ਹੀ ਗੋਲੇ ਜਿਹੜੇ ਸਿੱਟੇ ਜਾ ਰਹੇ ਨੇ।
ਗੱਲ ਇਹ ਹੈ ਨਾ ਜੀ, ਜਦੋਂ ਆਪਣੇ ਕੋਲੇ ਰਾਜ ਆ ਜਾਂਦਾ ਹੈ ਉਦੋਂ ਸਾਨੂੰ ਇਹ ਹੁੰਦਾ ਵੀ ਅਸੀਂ ਇਹਨਾਂ ਲੋਕਾਂ ਤੋਂ ਕੀ ਲੈਣਾ। ਹੁਣ 2024 ਦੀ ਇਲੈਕਸ਼ਨ ਆ ਰਹੀ ਹੈ, ਸਾਨੂੰ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਇਹ ਸੋਚਣਾ ਚਾਹੀਦਾ ਹੈ ਵੀ ਇਹ ਸਰਕਾਰ ਨੂੰ ਇੱਕ ਵੀ ਸੀਟ ਨਾ ਦਈਏ ਜਿਨ੍ਹਾਂ ਨੇ ਸਾਡੇ ਤੇ ਆਹ ਬੰਬ ਮਾਰੇ ਨੇ। ਇਹ ਬਗਾਨੇ ਦੇਸ਼ਾਂ ਦੇ ਉੱਪਰ ਇਹ ਬੰਬ ਸਿੱਟੇ ਜਾਂਦੇ ਸੀ, ਬਾਰਡਰਾਂ ਤੇ ਵਰਤੇ ਜਾਂਦੇ। ਜਿਹੜੇ ਅੱਜ ਸਾਡੇ ਕਿਸਾਨਾਂ ਤੇ ਸ਼ਾਂਤਮਈ ਧਰਨਿਆਂ ਤੇ ਜਿਹੜੇ ਬੈਠੇ ਨੇ, ਇਹਨਾਂ ਦਾ ਸਾਡਾ ਪ੍ਰੋਟੈਸਟ ਕਰਨ ਦਾ ਇਹ ਹੈ ਵੀ ਅਸੀਂ ਜੰਤਰ ਮੰਤਰ ਤੇ ਕਿਸਾਨਾਂ ਨੇ ਜਾਣਾ ਸੀ, ਇਹਨਾਂ ਦਾ ਹੱਕ ਨਹੀਂ ਸੀ ਸਾਨੂੰ ਰੋਕਣ ਦਾ। ਇਜਾਜ਼ਤ ਨਹੀਂ ਓਨੀ ਇਹਨਾਂ ਦੀ ਓਨੀ ਸਾਡੀ ਹੈ। ਜੇ ਇਹਨਾਂ ਦੀ ਸਰਕਾਰ ਬਣੀ ਹੈ, ਇਹ ਨਹੀਂ ਵੀ ਲੋਕਾਂ ਦੇ ਇਹ ਬੰਬ ਮਾਰਨ। ਸਾਡੀ ਤਾਂ ਲੋਕਾਂ ਨੂੰ ਇਹ ਅਪੀਲ ਹੈ ਵੀ ਇਹਨਾਂ ਨੂੰ ਇੱਕ ਵੀ ਵੋਟ ਨਾ ਪਾਓ, ਅੱਗੇ ਵਾਸਤੇ ਆਪਾਂ ਇਹਨਾਂ ਦਾ ਇਹੀ ਹੱਲ ਕਰ ਸਕਦੇ ਹਾਂ। ਹਾਂਜੀ।
ਤਾਂ ਤੁਸੀਂ ਫੜਿਆ?
ਇਹ ਅਸੀਂ ਜੀ ਇੱਥੇ ਲੰਗਰ ਲੈ ਕੇ ਆਏ ਹਾਂ। ਇਹ ਸਾਡੇ ਸਿੰਘ ਨਾਲ ਦੇ ਅੱਗੇ ਗਏ ਸੀ, ਇਹਨਾਂ ਦੇ ਉੱਤੇ ਵਰਾਏ ਗਏ ਨੇ, ਇਹ ਉੱਪਰੋਂ ਚੁੱਕ ਕੇ ਲੈ ਕੇ ਆਏ ਨੇ ਸਾਡੇ ਸਿੰਘ। ਅਸੀਂ ਇੱਥੇ ਲੰਗਰ ਵਰਤਾ ਰਹੇ ਸੀਗੇ, ਕਿਉਂਕਿ ਸਾਡਾ ਫਰਜ਼ ਹੈ ਵੀ ਲੰਗਰ ਲੈ ਕੇ ਆਉਣਾ ਕਿਸਾਨਾਂ ਵਾਸਤੇ। ਜੇ ਆਪਾਂ ਇਹ ਜਿਹੜਾ ਇਹਨਾਂ ਨੇ ਬੰਬੇ ਚਲਾਇਆ ਆਪਣੇ ਤੇ, ਜੇ ਇਹਨੂੰ ਆਪਾਂ ਚਲਾ ਦਈਏ ਇੱਥੋਂ ਕਿਸੇ ਦੇ ਉੱਪਰ ਇਸ ਤਰ੍ਹਾਂ ਵੀ ਮਾਰ ਦਈਏ ਤਾਂ ਇਹ ਵੀ ਫੱਟੜ ਤਾਂ ਵੀ ਕਰੂਗਾ। ਤੇ ਸਾਡੇ ਬੰਦੇ ਕਿੰਨੇ ਫੱਟੜ ਕਰਤੇ ਕਿਸਾਨ। ਚਲੋ ਠੀਕ ਹੈ, ਸ਼ਾਂਤ ਹੁਣ ਦੇਖੋ ਕਿਵੇਂ ਚੱਲ ਰਹੇ ਨੇ।
ਲਗਾਤਾਰ ਫਿਰ ਜਿਹੜੇ ਗੋਲੇ ਨੇ ਚੱਲ ਰਹੇ ਨੇ, ਇਸੇ ਤਰ੍ਹਾਂ ਦੇ ਗੋਲੇ, ਇਸੇ ਤਰ੍ਹਾਂ ਦੇ।
ਇਸੇ ਤਰ੍ਹਾਂ ਦੇ ਗੋਲੇ ਚੱਲ ਰਹੇ ਨੇ।
ਫਟਦਾ ਜੀ ਗੋਲਾ ਡਿੱਗ ਕੇ, ਉਦੋਂ ਬਾਅਦ ਬਹੁਤ ਭੈੜਾ ਨੁਕਸਾਨ ਕਰਦਾ, ਇਹ ਫਟ ਜਾਂਦਾ ਜੀ। ਜਿੰਨੇ ਮੁੰਡੇ ਫੱਟੜ ਕਰੇ ਨੇ ਜੀ, ਆਹ ਗੋਲਿਆਂ ਨੇ ਕਰੇ ਨੇ ਸਾਰੇ ਮੁੰਡੇ ਫੱਟੜ।
ਸਹੀ ਹੈ। ਤਾਂ ਦੇਖ ਸਕਦੇ ਹੋ, ਇਹੀ ਗੋਲੇ ਨੇ ਜਿਹੜੇ ਸਿੱਟੇ ਜਾ ਰਹੇ ਨੇ। ਲੋਕ ਇੱਥੇ ਖੜੇ ਨੇ ਬਾਈ, ਕਹਿੰਦੇ ਲੋਕ ਇੱਥੇ ਖੜੇ ਨੇ, ਤਾਂ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਆਹ ਗੋਲਾ, ਦਵਿੰਦਰ, ਮੈਂ ਕਹੂੰਗਾ ਇੱਕ ਵਾਰ ਆਹ ਗੋਲਾ ਜਿਹੜਾ ਜ਼ਰੂਰ ਦਿਖਾ ਦਿਓ। ਇਹ ਗੋਲੇ ਨੇ ਜਿਹੜੇ ਸਿੱਟੇ ਜਾ ਰਹੇ ਨੇ ਲਗਾਤਾਰ ਕਿਸਾਨਾਂ ਦੇ ਉੱਪਰ। ਤਾਂ ਕਿਸਾਨਾਂ ਨੂੰ, ਸੈਂਕੜੇ ਕਿਸਾਨ ਨੇ ਜਿਹੜੇ ਹਰਿਆਣਾ ਪ੍ਰਸ਼ਾਸਨ ਵੱਲੋਂ ਇਹ ਗੋਲੇ ਸੁੱਟ ਕੇ ਫੱਟੜ ਕਰ ਦਿੱਤੇ ਗਏ ਨੇ। ਤਾਂ ਇਹ ਬਜ਼ੁਰਗ ਨੇ, ਬਾਈ ਜੀ, ਤੁਸੀਂ ਫੜਿਆ ਸੀ ਗੋਲਾ ਇਹ?
ਹਾਂ ਜੀ, ਮੈਂ ਲਿਆਇਆ ਜੀ ਅੱਗੇ ਤੋਂ।
ਕਦੇ ਅੱਗੇ ਗਏ ਸੀਗੇ?
ਲੱਗੀ ਹੋਈ ਆਇਆ ਮੈਂ। ਹਾਂ, ਅੱਧਾ ਘੰਟਾ ਉੱਥੇ ਲਾ ਕੇ ਆਏ ਆ। ਆਹੀ ਮਾਰ ਰਹੇ, ਇਹ ਜਦੋਂ ਡਿੱਗਦਾ ਫਟਦਾ ਉਦੋਂ ਬਾਅਦ ਇਹਨੇ ਸੱਟਾਂ ਮਾਰੀਆਂ ਨੇ ਜਿੰਨੇ ਮੁੰਡੇ ਜ਼ਖਮੀ ਹੋਏ ਨੇ ਅੱਜ ਆਹ ਗੋਲਾ।
ਅੱਛਾ, ਇਸ ਗੋਲੇ ਨਾਲ ਸੈਂਕੜੇ ਕਿਸਾਨ ਜਿਹੜੇ
ਜਿੰਨੇ ਫੱਟੜ ਹੋਏ ਨੇ ਆਹ ਗੋਲੇ ਨੇ ਕਰੇ ਨੇ ਸਾਰੇ।
ਤਾਂ ਦੇਖ ਸਕਦੇ ਹੋ ਤੁਸੀਂ, ਇਹ ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ। ਤਾਂ ਇਹ ਕਿਸਾਨ ਨੇ, ਇਹਨਾਂ ਨੇ ਹੀ ਵੋਟਾਂ ਪਾ ਕੇ ਤੁਹਾਨੂੰ ਤਖਤਾਂ ਤੇ ਬਿਠਾਇਆ ਤੇ ਇਹ ਗੋਲੇ ਇਹਨਾਂ ਤੇ ਸਿੱਟਦੇ ਚੰਗੇ ਲੱਗਦੇ ਹੋ? ਸੋਚਣ ਦੀ ਲੋੜ ਹੈ, ਜਿਹੜੇ ਲੀਡਰ ਨੇ, ਭਾਵੇਂ ਉਹ ਸਟੇਟਾਂ ਦੇ ਲੀਡਰ ਨੇ, ਭਾਵੇਂ ਉਹ ਕੇਂਦਰ ਦੇ ਲੀਡਰ ਨੇ, ਤਾਂ ਆਹ ਗੋਲੇ ਸਿੱਟ ਰਹੇ ਹੋ ਤੁਸੀਂ ਕਿਸਾਨਾਂ ਤੇ, ਜਿਨ੍ਹਾਂ ਤੋਂ ਵੋਟਾਂ ਲੈ ਕੇ ਤੁਸੀਂ ਤਖਤਾਂ ਦੇ ਮਾਲਕ ਬਣੇ ਹੋ। ਤਾਂ ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ? ਮਤਲਬ ਵੋਟਾਂ ਤਾਂ ਇਹਨਾਂ ਲੋਕਾਂ ਤੋਂ ਹੀ ਲਈਆਂ ਨੇ, ਤਾਂ ਇਹਨਾਂ ਲੋਕਾਂ ਤੇ ਹੀ ਗੋਲੇ ਜਿਹੜੇ ਸਿੱਟੇ ਜਾ ਰਹੇ ਨੇ।
ਗੱਲ ਇਹ ਹੈ ਨਾ ਜੀ, ਜਦੋਂ ਆਪਣੇ ਕੋਲੇ ਰਾਜ ਆ ਜਾਂਦਾ ਹੈ, ਉਦੋਂ ਸਾਨੂੰ ਇਹ ਹੁੰਦਾ ਵੀ ਅਸੀਂ ਇਹਨਾਂ ਲੋਕਾਂ ਤੋਂ ਕੀ ਲੈਣਾ। ਹੁਣ 2024 ਦੀ ਇਲੈਕਸ਼ਨ ਆ ਰਹੀ ਹੈ, ਸਾਨੂੰ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਇਹ ਸੋਚਣਾ ਚਾਹੀਦਾ ਹੈ ਵੀ ਇਹ ਸਰਕਾਰ ਨੂੰ ਇੱਕ ਵੀ ਸੀਟ ਨਾ ਦਈਏ ਜਿਨ੍ਹਾਂ ਨੇ ਸਾਡੇ ਤੇ ਆਹ ਬੰਬ ਮਾਰੇ ਨੇ। ਇਹ ਬਗਾਨੇ ਦੇਸ਼ਾਂ ਦੇ ਉੱਪਰ ਇਹ ਬੰਬ ਸਿੱਟੇ ਜਾਂਦੇ ਸੀ, ਬਾਰਡਰਾਂ ਤੇ ਵਰਤੇ ਜਾਂਦੇ। ਜਿਹੜੇ ਅੱਜ ਸਾਡੇ ਕਿਸਾਨਾਂ ਤੇ ਸ਼ਾਂਤਮਈ ਧਰਨਿਆਂ ਤੇ ਜਿਹੜੇ ਬੈਠੇ ਨੇ, ਇਹਨਾਂ ਦਾ ਸਾਡਾ ਪ੍ਰੋਟੈਸਟ ਕਰਨ ਦਾ ਇਹ ਹੈ ਵੀ ਅਸੀਂ ਜੰਤਰ ਮੰਤਰ ਤੇ ਕਿਸਾਨਾਂ ਨੇ ਜਾਣਾ ਸੀ, ਇਹਨਾਂ ਦਾ ਹੱਕ ਨਹੀਂ ਸੀ ਸਾਨੂੰ ਰੋਕਣ ਦਾ। ਇਜਾਜ਼ਤ ਨਹੀਂ ਓਨੀ ਇਹਨਾਂ ਦੀ ਓਨੀ ਸਾਡੀ ਹੈ। ਜੇ ਇਹਨਾਂ ਦੀ ਸਰਕਾਰ ਬਣੀ ਹੈ, ਇਹ ਨਹੀਂ ਵੀ ਲੋਕਾਂ ਦੇ ਇਹ ਬੰਬ ਮਾਰਨ। ਸਾਡੀ ਤਾਂ ਲੋਕਾਂ ਨੂੰ ਇਹ ਅਪੀਲ ਹੈ ਵੀ ਇਹਨਾਂ ਨੂੰ ਇੱਕ ਵੀ ਵੋਟ ਨਾ ਪਾਓ, ਅੱਗੇ ਵਾਸਤੇ ਆਪਾਂ ਇਹਨਾਂ ਦਾ ਇਹੀ ਹੱਲ ਕਰ ਸਕਦੇ ਹਾਂ। ਹਾਂਜੀ।
ਤਾਂ ਤੁਸੀਂ ਫੜਿਆ?
ਇਹ ਅਸੀਂ ਜੀ ਇੱਥੇ ਲੰਗਰ ਲੈ ਕੇ ਆਏ ਹਾਂ। ਇਹ ਸਾਡੇ ਸਿੰਘ ਨਾਲ ਦੇ ਅੱਗੇ ਗਏ ਸੀ, ਇਹਨਾਂ ਦੇ ਉੱਤੇ ਵਰਾਏ ਗਏ ਨੇ, ਇਹ ਉੱਪਰੋਂ ਚੁੱਕ ਕੇ ਲੈ ਕੇ ਆਏ ਨੇ ਸਾਡੇ ਸਿੰਘ। ਅਸੀਂ ਇੱਥੇ ਲੰਗਰ ਵਰਤਾ ਰਹੇ ਸੀਗੇ, ਕਿਉਂਕਿ ਸਾਡਾ ਫਰਜ਼ ਹੈ ਵੀ ਲੰਗਰ ਲੈ ਕੇ ਆਉਣਾ ਕਿਸਾਨਾਂ ਵਾਸਤੇ। ਜੇ ਆਪਾਂ ਇਹ ਜਿਹੜਾ ਇਹਨਾਂ ਨੇ ਬੰਬੇ ਚਲਾਇਆ ਆਪਣੇ ਤੇ, ਜੇ ਇਹਨੂੰ ਆਪਾਂ ਚਲਾ ਦਈਏ ਇੱਥੋਂ ਕਿਸੇ ਦੇ ਉੱਪਰ ਇਸ ਤਰ੍ਹਾਂ ਵੀ ਮਾਰ ਦਈਏ, ਤਾਂ ਇਹ ਵੀ ਫੱਟੜ ਤਾਂ ਵੀ ਕਰੂਗਾ ਤੇ।